ਐਤਵਾਰ ਨੂੰ ਵਪਾਰ ਮੰਡਲ ਅਤੇ ਅਰੋੜਾ ਮਹਾਂਸਭਾ ਵੱਲੋਂ ਕਪੂਰਥਲਾ ਦੇ ਵੈਜ ਗਲੈਕਸੀ ਹੋਟਲ ਵਿਖੇ ਕਪੂਰਥਲਾ ਦੇ ਹਲਕਾ ਇੰਚਾਰਜ ਕਰਮਬੀਰ ਸਿੰਘ ਚੰਦੀ ਦਾ ਕੀਤਾ ਗਿਆ ਸਨਮਾਨ ਸਮਾਗਮ। ਇਸ ਦੌਰਾਨ ਵਪਾਰੀਆਂ ਨੇ ਹਲਕਾ ਇੰਚਾਰਜ ਨੂੰ ਰੋਜ਼ਾਨਾ ਆ ਰਹੀਆਂ ਮੁਸ਼ਕਿਲਾਂ ਅਤੇ ਪਰੇਸ਼ਾਨੀਆਂ ਤੋਂ ਜਾਣੂ ਕਰਵਾਇਆ। ਇਸ ਮੌਕੇ ਹਲਕਾ ਇੰਚਾਰਜ ਨੇ ਭਰੋਸਾ ਦਿਵਾਇਆ ਕਿ ਵਪਾਰੀ ਵਰਗ ਦੀ ਹਰ ਮੁਸ਼ਕਿਲ ਦਾ ਹੱਲ ਕਰਨਾ ਉਨ੍ਹਾਂ ਦੀ ਜ਼ਿੰਮੇਵਾਰੀ ਹੈ। ਇਸ ਮੌਕੇ ਧਰਮਪਾਲ ਗਰੋਵਰ, ਵਿਕਰਮ ਅਰੋੜਾ, ਕੰਵਰ ਇਕਬਾਲ, ਯਸ਼ ਮਹਾਜਨ, ਆਸ਼ੀਸ਼ ਅਰੋੜਾ, ਸੰਜੀਵ ਬਜਾਜ, ਵਿਨੇ ਜੈਨ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਕੋਈ ਟੈਕਸ ਨਹੀਂ ਮਿਲਦਾ, ਉਹ ਦਿੱਲੀ ਨੂੰ ਮਿਲਦਾ। ਬਿੱਲ ਉੱਥੋਂ ਬਣ ਕੇ ਆਉਂਦਾ ਬਾਏ ਡਾਕ ਜਾਂ ਬਾਏ ਪੋਸਟ, ਬਾਏ ਕੁਰੀਅਰ ਸਾਡੇ ਸ਼ਹਿਰ ਪਹੁੰਚ ਜਾਂਦਾ ਵਾ, ਬਿੱਲ ਉੱਥੇ ਕੱਟਿਆ ਹੁੰਦਾ। ਟੈਕਸ ਦਾ ਜਿਹੜਾ ਫਾਇਦਾ ਵਾ, ਉਹ ਸਾਰਾ ਅਲੱਗ ਸੂਬੇ ਨੂੰ ਹੁੰਦਾ ਵਾ। ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਨੁਕਸਾਨ ਆ। ਇਹ ਵੀ ਗੱਲ ਉਹਨਾਂ ਤੱਕ ਜ਼ਰੂਰ ਪਹੁੰਚਾਈ ਜਾਵੇ। ਤੁਸੀਂ ਸਾਡਾ ਜਰੀਆ ਹੋ, ਅਸੀਂ ਤੁਹਾਨੂੰ ਤਾਂ ਇਹ ਗੱਲ ਦੱਸ ਰਹੇ ਹਾਂ ਕਿ ਜਿਹੜੀਆਂ ਇਹ ਪ੍ਰੋਬਲਮਸ ਆ, ਸੌਖੇ ਤਰੀਕੇ ਦੇ ਨਾਲ ਸਰਕਾਰ ਦੇ ਸਾਹਮਣੇ ਰੱਖੀਆਂ ਜਾ ਸਕਦੀਆਂ। ਜਿਸ ਦਿਨ ਠਾਕੁਰ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਦਿਨ ਵੀ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਵੀ ਇਹ ਜਿਹੜੇ ਈ ਕਾਮਰਸ ਤੇ ਮਾਡਰਨ ਟ੍ਰੇਡ ਆ, ਇਹ ਸਾਡੇ ਵਪਾਰ ਨੂੰ ਖੋਖਲਾ ਕਰ ਰਹੇ ਨੇ। ਸਾਡੇ ਤੇ ਵਪਾਰ ਨੂੰ ਖੋਖਲਾ ਕਰਦੇ ਨੇ, ਉਹ ਤਾਂ ਸਰਕਾਰ ਨੂੰ ਵੀ ਨੁਕਸਾਨ ਕਰ ਰਹੇ ਨੇ।
ਹਾਂਜੀ, ਅੱਜ ਅਸੀਂ ਗੱਲ ਕਰ ਰਹੇ ਹਾਂ ਵਪਾਰ ਮੰਡਲ ਕਪੂਰਥਲਾ ਦੇ ਪ੍ਰਧਾਨ ਸ਼੍ਰੀ ਵਿਕਰਮ ਅਰੋੜਾ ਜੀ, ਜੋ ਕਿ ਕਾਫੀ ਅਰਸੇ ਤੋਂ ਵਪਾਰੀਆਂ ਦੀ ਮੁਸ਼ਕਲਾਂ ਨੂੰ ਰਾਜ ਦਰਬਾਰ ਤੱਕ ਪਹੁੰਚਾਉਂਦੇ ਹਨ। ਅਰੋੜਾ ਜੀ, ਅੱਜ ਦੀ ਮੀਟਿੰਗ ਦਾ ਤੁਹਾਡਾ ਏਜੰਡਾ ਕੀ ਸੀ ਤੇ ਕੀ ਤੁਹਾਡੀਆਂ ਮੰਗਾਂ ਸਨ?
ਅਹ ਅੱਜ ਦਾ ਏਜੰਡਾ ਜਿਹੜਾ ਸੀਗਾ, ਇਹ ਸੀਗਾ ਵੀ ਜਿਹੜੀਆਂ ਵਪਾਰੀਆਂ ਨੂੰ ਆਉਣ ਵਾਲੇ ਜਿਹੜੇ ਤਿਉਹਾਰ ਨੇ, ਜਿਹੜੇ ਵੱਡੇ ਤਿਉਹਾਰ ਨੇ, ਜਿਵੇਂ ਕਿ ਦੀਵਾਲੀ ਆ ਰਹੀ ਹੈ, ਬੰਦੀ ਛੋੜ ਦਿਵਸ ਆ ਰਿਹਾ ਵਾ, ਉਸ ਕਰਕੇ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਉਸ ਸੰਬੰਧ ਵਿੱਚ ਅਸੀਂ ਅੱਜ ਆਪਣੇ ਹਲਕਾ ਇੰਚਾਰਜ ਸਾਡੇ ਕਰਮਵੀਰ ਚੰਦੀ ਜੀ ਨੂੰ ਸਾਰੇ ਵਪਾਰੀ ਮਿਲੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਕਿਸੇ ਵੀ ਵਪਾਰੀ ਨੂੰ ਕਿਸੇ ਵੀ ਤਰ੍ਹਾਂ ਦੀ ਸਾਡੇ ਸ਼ਹਿਰ ਦੇ ਵਿੱਚ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਮੇਰੇ ਨਾਲ ਮੇਰੇ ਵੱਡੇ ਵੀਰ ਕੰਵਰ ਇਕਬਾਲ ਜੀ, ਜੇ ਜਿਹੜੇ ਟ੍ਰੇਡਰ ਬੋਰਡ ਦੇ ਮੈਂਬਰ ਨੇ, ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ, ਇਹਨਾਂ ਨੇ ਵੀ ਨਾਲ ਨਾਲ ਆਸ਼ਵਾਸਨ ਦਿੱਤਾ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਿਹੜੀ ਆ ਆਪਣੇ ਵਪਾਰੀਆਂ ਨੂੰ ਨਹੀਂ ਆਉਣ ਦੇਵਾਂਗੇ। ਤੇ ਸਾਨੂੰ ਪੂਰਾ ਭਰੋਸਾ ਆ ਚੰਦੀ ਸਾਹਿਬ ਤੇ ਕਿ ਚੰਦੀ ਸਾਹਿਬ ਇੱਕ ਵਪਾਰਕ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਵਪਾਰੀਆਂ ਦਾ ਦੁੱਖ ਤੇ ਦਰਦ ਬਹੁਤ ਚੰਗੀ ਤਰ੍ਹਾਂ ਭਲੀ ਭਾਂਤੀ ਸਮਝਦੇ ਨੇ। ਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਸਾਡੇ ਜਿਹੜੇ ਅਸੀਂ ਇਹਨਾਂ ਨੂੰ ਆਪਣੇ ਪ੍ਰੋਬਲਮ ਦੱਸੀਆਂ ਨੇ, ਉਹਨਾਂ ਤੇ ਪੂਰੇ ਖਰੇ ਉਤਰਨਗੇ ਤੇ ਸਾਡੇ ਸਾਰੇ ਵਪਾਰੀ ਇਹਨਾਂ ਦੇ ਨਾਲ ਸ- ਖੁਸ਼ ਰਹਿਣਗੇ।
Thank you sir.
ਧੰਨਵਾਦ।
ਹਾਂਜੀ ਦਰਸ਼ਕੋ, ਅੱਜ ਅਸੀਂ ਗੱਲ ਕਰ ਰਹੇ ਹਾਂ ਟ੍ਰੇਡ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਕੰਵਰ ਇਕਬਾਲ ਸਿੰਘ ਜੀ। ਇਕਬਾਲ ਜੀ, ਅੱਜ ਦਾ ਕੀ ਤੁਹਾਡਾ ਮੋਟਿਵ ਰਿਹਾ ਇੱਥੇ ਆਉਣ ਦਾ?
ਅੱਜ ਵਪਾਰੀ ਭਰਾਵਾਂ ਦੀ ਇੱਕ ਬੜੀ ਵਧੀਆ ਮੀਟਿੰਗ ਹੋਟਲ 'ਚ ਕੀਤੀ ਗਈ ਹੈ। ਅ, ਯਸ਼ ਮਹਾਜਨ ਜੀ, ਵਿਕਰਮ ਅਰੋੜਾ ਜੀ ਅਤੇ ਧਰਮਪਾਲ ਗਰੋਵਰ ਜੀ, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਅਸੀਂ ਦਰਜਾ ਬਦਰਜਾ ਪਾਰਟੀ ਦੇ ਸਾਰੇ ਲੀਡਰ, ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਤੇ ਅਸੀਂ ਪਹੁੰਚੇ ਹਾਂ, ਸਾਡੇ ਸਾਥੀ ਪਹੁੰਚੇ ਨੇ ਔਰ ਵਪਾਰੀ ਭਰਾਵਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਅਸੀਂ ਵਿਸ਼ਵਾਸ ਦਵਾਇਆ ਕਿ ਸਰਕਾਰ ਜਿਹੜੀ ਵਪਾਰੀਆਂ ਦੇ ਨਾਲ ਹੈ ਔਰ ਵਚਨਬੱਧ ਹੈ ਕਿ ਵਪਾਰੀ ਭਰਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਸਰ, ਜਿਹੜੀ ਦਿੱਕਤ ਕਾਫੀ ਆ ਰਹੀ, ਤੁਸੀਂ ਵੀ ਵਪਾਰੀ ਹੋ, ਵਪਾਰੀਆਂ ਨੂੰ ਸੌ ਦਿੱਕਤਾਂ ਜਿਹੜੀਆਂ ਖੁੱਲ੍ਹ ਕੇ ਵੀ ਨਹੀਂ ਕਹਿ ਸਕਦੇ ਹੋ, ਕਾਫੀ ਇਹਨਾਂ ਨੂੰ ਮਾਰ ਪੈਂਦੀ ਆ, ਤੇ ਉਹਨਾਂ ਬਾਰੇ ਤੁਸੀਂ ਕੀ ਹੱਲ ਕਰੋਗੇ ਪ੍ਰਸ਼ਾਸਨ ਵੱਲੋਂ?
ਇੱਕ ਤੇ ਤਾਜੀ ਤਾਜੀ ਤੁਹਾਨੂੰ ਪਤਾ ਹੈ, ਸਰਕਾਰ ਨੇ ਇੱਕ ਜਿਹੜੀ ਵਨ ਟਾਈਮ ਸੈਟਲਮੈਂਟ ਕੀਤੀ ਹੈ, ਉਹ ਤੁਹਾਡੇ ਸਾਹਮਣੇ ਹੈ।
ਹਾਂਜੀ,
ਉਹਦੇ ਨਾਲ ਵਪਾਰੀ ਵਰਗ ਨੂੰ ਬੜਾ ਇੱਕ ਰਾਹਤ ਮਿਲੇਗੀ, ਰਿਲੀਫ ਮਿਲੇਗੀ। ਜਿਵੇਂ ਵਨ ਟਾਈਮ ਸੈਟਲਮੈਂਟ ਕੀਤੀ ਸੀ ਨਗਰ ਕੌਂਸਲ ਦੇ ਵਿੱਚ, ਨਗਰ ਨਿਗਮ ਦੇ ਵਿੱਚ, ਸਾਡੇ ਮੰਤਰੀ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਵਨ ਟਾਈਮ ਸੈਟਲਮੈਂਟ ਕਰਨ ਤੋਂ ਬਾਅਦ ਜਿਸ ਤਰ੍ਹਾਂ ਦੀ ਸਹੂਲਤ ਲੋਕਾਂ ਨੂੰ ਮਿਲੀ ਹੈ, ਉਸ ਤਰ੍ਹਾਂ ਦੀ ਵਪਾਰੀਆਂ ਨੂੰ ਮਿਲੀ ਹੈ। ਔਰ ਅਸੀਂ ਬੜੀ ਛੇਤੀ ਅਹ, ਜਿਹੜੇ ਸਾਡੇ ਟ੍ਰੇਡ ਵਿੰਗ ਪੰਜਾਬ ਦੇ ਪ੍ਰਧਾਨ ਨੇ ਅਨਿਲ ਠਾਕੁਰ ਜੀ, ਉਹਨਾਂ ਦੇ ਨਾਲ ਇੱਕ ਮੀਟਿੰਗ ਕਰਨ ਜਾ ਰਹੇ ਹਾਂ। ਪੂਰੇ ਕਪੂਰਥਲੇ ਦੇ ਸਾਰੇ ਵਪਾਰ ਮੰਡਲ ਦੇ ਸਾਡੇ ਸਾਥੀ ਨਾਲ ਹੋਣਗੇ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਟ੍ਰੇਡ ਵਿੰਗ ਦੇ ਪੰਜਾਬ ਪ੍ਰਧਾਨ ਨੇ, ਜੋ ਕਿ ਬੜੇ ਪੁਰਾਣੇ ਸਾਡੇ ਲੀਡਰ ਨੇ, ਔਰ ਉਹਨਾਂ ਨੇ ਸਰਕਾਰ ਤੋਂ ਜਿਹੜੀਆਂ ਸਾਡੇ ਵਾਸਤੇ ਅ, ਸਹੂਲਤਾਂ ਮੁਹੱਈਆ ਕਰਵਾਈਆਂ ਨੇ, ਉਹ ਤੁਹਾਡੇ ਨਾਲ ਜਾਣੂ ਕਰਾਉਣਗੇ। ਅ, ਬੜੀ ਛੇਤੀ ਇੱਕ ਮੀਟਿੰਗ ਅਸੀਂ ਕਰ ਰਹੇ ਹਾਂ।
Thank you. ਦਰਸ਼ਕੋ, ਅੱਜ ਅਸੀਂ ਕਪੂਰਥਲਾ ਦੇ ਵੈਜ ਗਲੈਕਸੀ ਹੋਟਲ ਵਿਖੇ ਬੈਠੇ ਹਾਂ। ਵਪਾਰ ਮੰਡਲ ਤੇ ਅਰੋੜਾ ਮਹਾਂਸਭਾ ਦੀ ਮੀਟਿੰਗ ਹੋ ਰਹੀ ਆ, ਜਿਸ ਵਿੱਚ ਹਲਕਾ ਇੰਚਾਰਜ, ਨੌਜਵਾਨ ਆਗੂ, ਆਪ ਦੇ ਹਲਕਾ ਇੰਚਾਰਜ ਸ਼੍ਰੀ ਕਰਮਵੀਰ ਸਿੰਘ ਚੰਦੀ ਜੀ ਆਏ ਹੋਏ ਨੇ। ਚੰਦੀ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦਾ ਕੀ ਮੁੱਖ ਏਜੰਡਾ ਸੀ ਮੀਟਿੰਗ ਵਿੱਚ?
ਅੱਜ ਦਾ ਮੁੱਖ ਏਜੰਡਾ ਇਹ ਸੀ ਜੀ, ਵਪਾਰ ਮੰਡਲ ਕਪੂਰਥਲੇ ਵੱਲੋਂ ਮੀਟਿੰਗ ਕਰਾਈ ਗਈ ਸੀ, ਜਿਸ ਵਿੱਚ ਉਹਨਾਂ ਨੇ ਆਪਣੀਆਂ ਮੁਸ਼ਕਲਾਂ, ਆਉਂਦੇ ਦੀਵਾਲੀ ਦੇ ਸੀਜ਼ਨ 'ਤੇ ਜਿਹੜੀਆਂ ਵੀ ਦਿੱਕਤਾਂ, ਉਹਨਾਂ ਬਾਰੇ ਮੈਨੂੰ ਜਾਣੂ ਕਰਾਇਆ ਔਰ ਮੈਨੂੰ ਦੱਸਿਆ ਗਿਆ। ਔਰ ਮੇ ਮੇਰੀ ਕੋਸ਼ਿਸ਼ ਆ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਮੇਰੇ ਵਪਾਰੀ ਭਰਾਵਾਂ ਨੂੰ ਨਾ ਆਵੇ, ਕਿਉਂਕਿ ਮੇਰੇ ਬਜ਼ੁਰਗ ਵੀ ਬੈਠੇ ਅੰਕਲ ਜੀ, ਔਰ ਕਿਉਂਕਿ ਮੈਂ ਇਸ ਹਲਕੇ ਦਾ ਰਹਿਣ ਵਾਲਾ ਔਰ ਮੇਰਾ ਹਮੇਸ਼ਾ ਹੀ ਇਸ ਹਲਕੇ ਨਾਲ ਪਿਆਰ ਰਹਿਣਾ, ਕਿਉਂਕਿ ਮੈਂ ਹਲਕੇ ਦਾ ਵਾਸੀ ਹੋਣ ਕਰਕੇ। ਔਰ ਮੇਰੀ ਕੋਸ਼ਿਸ਼ ਆ ਕਿ ਕੋਈ ਵੀ ਹਲਕੇ ਦਾ ਨਿਵਾਸੀ ਮੇਰੇ ਕੰਮਾਂ ਤੋਂ ਹਮੇਸ਼ਾ ਹੀ ਮੈਨੂੰ ਕੰਮ ਦੱਸੇ, ਮੈਂ ਉਹਦਾ ਕਰਨ ਦਾ ਇੱਛੁਕ ਹਾਂ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ ਮੇਰੇ ਹਲਕੇ ਦੇ ਵਾਸੀਆਂ ਨੂੰ।
ਚੰਦੀ ਸਾਹਿਬ, ਅਸੀਂ ਮੀਟਿੰਗ 'ਚ ਦੇਖ ਰਹੇ ਸੀਗੇ, ਜਿਹੜੇ ਵਪਾਰ ਮੰਡਲ ਦੇ ਲੀਡਰ ਸੀਗੇ, ਤੁਹਾਨੂੰ ਕਾਫੀ ਮੁਸ਼ਕਲ ਜਾਣੂ ਕਰਾ ਰਹੇ ਸੀ, ਚਾਹੇ ਸੜਕਾਂ ਵਾ, ਚਾਹੇ ਟ੍ਰੈਫਿਕ ਪੁਲਿਸ ਤੋਂ ਆ ਜਾਂ ਕੋਈ ਜੀਐਸਟੀ ਦੀ ਆ। ਇਹ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਨਿ- ਨਿਬੇੜਾ ਕਰੋਗੇ ਮੁਸ਼ਕਲਾਂ ਦਾ?
ਇਹ ਬਿਲਕੁਲ ਮੈਨੂੰ ਉਹਨਾਂ ਨੇ ਕਈ ਮੁਸ਼ਕਲਾਂ ਦੱਸੀਆਂ, ਜਿੱਦਾਂ ਪੁਲਿਸ ਦੀ, ਲਾਅ ਐਂਡ ਆਰਡਰ ਦੀ। ਉਹ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ, ਮੈਂ ਚਲੋ ਆਸ਼ਵਾਸਨ ਨਹੀਂ ਮੈਂ ਕਹਿ ਸਕਦਾ, ਮੈਂ ਇੱਕ ਵਿਸ਼ਵਾਸ ਦਵਾਇਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੇਰੇ ਨਾਲ ਕੰਟੈਕਟ ਕੀਤਾ ਜਾਵੇ ਔਰ ਮੈਂ ਮੇਰੀ ਕੋਸ਼ਿਸ਼ ਹੋਊਗੀ ਉਹਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ।
ਚੰਦੀ ਸਾਹਿਬ, ਦੇਖਣ ਜਾਂਦਾ ਸ਼ਹਿਰ ਵਿਕਾਸ ਪ- ਪੱਖੋਂ ਕਾਫੀ ਪਿਛੜ ਚੁੱਕਾ ਹੈ, ਪਰ ਜਦੋਂ ਵੀ ਤੁਸੀਂ ਤੁਹਾਡੇ ਵੱਲੋਂ ਕੋਈ ਗੱਲ ਹੁੰਦੀ ਆ ਤੇ ਆਮ ਗੱਲ ਇਹ ਆਉਂਦੀ ਕਿ ਬਹੁਮਤ ਕਾਂਗਰਸ ਦਾ ਵਾ। ਇਹ ਕਦ ਤੱਕ ਚੱਲੇਗੀ ਗੱਲ?
ਦੇਖੋ ਜੀ, ਕਾਰਪੋਰੇਸ਼ਨ ਫਰਵਰੀ 'ਚ ਖਤਮ ਹੋਣ ਵਾਲੀ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਆ ਰਹੀਆਂ, ਤੁਹਾਨੂੰ ਵੀ ਪਤਾ ਵਾ ਵੀ ਜਿਹੜਾ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕਈ ਕੰਮ ਨਹੀਂ ਹੋ ਸਕਦੇ, ਔਰ ਜੇ ਕਾਰਪੋਰੇਸ਼ਨ ਪ੍ਰਮਾਤਮਾ ਕਿਰਪਾ ਕਰੇ, ਔਰ ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਐਤਕੀ ਕਾਰਪੋਰੇਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਬਣੂਗੀ। ਜਦੋਂ ਵੀ ਕਾਰਪੋਰੇਸ਼ਨ ਬਣਦੀ ਆ, ਜਿਹੜੇ ਮਤੇ ਪੈਣ 'ਚ ਦਿੱਕਤ ਆ ਰਹੀ ਸਭ ਤੋਂ ਵੱਡੀ ਅੱਜ ਦੀ ਡੇਟ 'ਚ, ਸਾਡੀ ਕੋਸ਼ਿਸ਼ ਹੋਊਗੀ ਮੈਂ ਆਪਣੇ ਸ਼ਹਿਰ ਨੂੰ ਫਿਰ ਤੋਂ ਵਧੀਆ ਇੱਕ ਜਿਹੜੀ ਰਿਆਸਤੀ ਸ਼ਹਿਰ ਬਣਾ ਕੇ ਦਿਖਾਵਾਂ।
ਹਾਂਜੀ, ਬੰਦੀ ਛੋੜ ਦਿਵਸ ਆ ਰਿਹਾ ਤੇ ਦੀਵਾਲੀ ਆ ਰਹੀ ਹੈ, ਤੁਹਾਡਾ ਕੀ ਸੰਦੇਸ਼ ਹਲਕਾ ਵਾਸੀਆਂ ਨੂੰ?
ਮੇਰੇ ਵੱਲੋਂ ਸਾਰੇ ਹਲਕਾ ਵਾਸੀਆਂ ਨੂੰ ਵਧਾਈਆਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਵਧਾਈਆਂ, ਔਰ ਮੈਂ ਚੜ੍ਹਦੀ ਕਲਾ ਦੀ ਅਪੀਲ, ਚੜ੍ਹਦੀ ਕਲਾ ਦੀ ਅਰਦਾਸ ਕਰਦਾ ਸਾਰੇ ਹਲਕੇ ਦੀ, ਮੇਰੇ ਹਲਕੇ ਦੇ ਨਿਵਾਸੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ।
Thank you sir. ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਪ੍ਰਧਾਨ ਵਪਾਰ ਮੰਡਲ ਦੇ ਸ਼੍ਰੀ ਯਸ਼ ਮਹਾਜਨ ਜੀ। ਮਹਾਜਨ ਸਾਹਿਬ, ਅੱਜ ਤੁਸੀਂ ਇੱਕ ਮੀਟਿੰਗ ਕੀਤੀ ਆ ਤੇ ਹਲਕਾ ਇੰਚਾਰਜ ਚੰਦੀ ਸਾਹਿਬ ਆਏ ਨੇ, ਗਰੋਵਰ ਸਾਹਿਬ ਬੈਠੇ ਨੇ, ਕੰਵਰ ਇਕਬਾਲ ਜੀ ਬੈਠੇ ਨੇ। ਕੀ ਮੁਸ਼ਕਲਾਂ ਸਨ ਜਿਹੜੀਆਂ ਚੰਦੀ ਸਾਹਿਬ ਨੂੰ ਤੁਸੀਂ ਜਾਣੂ ਕਰਾਈਆਂ?
ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਵਪਾਰ ਮੰਡਲ ਦੀ ਜਿਹੜੀ ਮੀਟਿੰਗ ਹੋਈ ਹੈ, ਇਹ ਸਰਦਾਰ ਕਰਮਵੀਰ ਸਿੰਘ ਜੀ ਚੰਦੀ ਜੀ, ਜੋ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਹੈ, ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਮੀਟਿੰਗ ਬੁਲਾਈ ਸੀਗੀ। ਉਹਨਾਂ ਦੇ ਨਾਲ ਨਾਲ ਮੈਂ ਆਪਣੀ ਟੀਮ 'ਚ ਵਾਧਾ ਕਰਨ ਲਈ ਦੋ ਸਰਪ੍ਰਸਤ, ਜਿਹੜੇ ਕਿ ਇੱਕ ਧਰਮਪਾਲ ਗਰੋਵਰ ਜੀ, ਇੱਕ ਅਨਿਲ ਕੁਮਾਰ ਸਗਰ, ਪਿਆਰ ਨਾਲ ਉਹਨੂੰ ਪੱਪੂ ਕਹਿੰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਔਰ ਜ਼ਿਲ੍ਹੇ ਦੀ ਟੀਮ ਦੇ ਵਿੱਚ ਇਹਨਾਂ ਨੂੰ ਲਿਆ। ਮੈਂ ਬਹੁਤਾ ਕੁਝ ਨਹੀਂ ਕਹਾਂਗਾ, ਸਿਰਫ ਇੱਕ ਗੱਲ ਜ਼ਰੂਰ ਕਹਾਂਗਾ ਸਰਕਾਰ ਅੱਗੇ ਕਿ ਜੇ ਸਰਕਾਰਾਂ ਚੱਲਦੀਆਂ ਤੇ ਵਪਾਰੀਆਂ ਦੇ ਸਿਰ ਤੇ ਚੱਲਦੀਆਂ। ਜੇ ਵਪਾਰੀ ਚੰਦਾ ਦਿੰਦੇ ਆ ਤੇ ਸਰਕਾਰਾਂ ਬਣਦੀਆਂ, ਜੇ ਸਰਕਾਰਾਂ ਬਣਦੀਆਂ, ਸਰਕਾਰਾਂ ਬਣਨ ਤੋਂ ਬਾਅਦ ਵਪਾਰੀ ਟੈਕਸ ਦਿੰਦੇ ਆ ਤੇ ਟੈਕਸ ਦੇ ਰੂਪ ਵਿੱਚ ਸਰਕਾਰਾਂ ਨੂੰ ਪੈਸੇ ਪਹੁੰਚਦੇ ਆ ਤੇ ਸਰਕਾਰਾਂ ਕਾਮਯਾਬ ਹੁੰਦੀਆਂ। ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਵਪਾਰੀਆਂ ਦੀ ਕੋਈ ਵੀ ਮੁਸ਼ਕਲ ਹੋਵੇ, ਉਹਦੇ ਵੱਲ ਧਿਆਨ ਦਿੱਤਾ ਜਾਵੇ। ਜਿੱਦਾਂ ਹੁਣ ਗਰੋਵਰ ਜੀ ਨੇ ਦੱਸਿਆ ਕਿ ਪਿੱਛੇ ਦਿਨੀ ਹੜ੍ਹ ਆਏ ਆ ਔਰ ਛੋਟੇ ਛੋਟੇ ਦੁਕਾਨਦਾਰਾਂ ਨੂੰ ਬੜੀਆਂ ਪਰੇਸ਼ਾਨੀਆਂ ਝੇਲਣੀਆਂ ਪਈਆਂ।
ਬਿਲਕੁਲ।
ਮੈਂ ਵਪਾਰ ਮੰਡਲ ਵੱਲੋਂ ਮੰਗ ਕਰਦਾ ਕਿ ਜਿਹੜੇ ਛੋਟੇ ਦੁਕਾਨਦਾਰ ਜਾਂ ਵੀ ਕਿਸੇ ਵੀ ਦੁਕਾਨਦਾਰ ਨੂੰ, ਅੱਜ ਕੱਲ੍ਹ ਦੁਕਾਨਦਾਰ ਸਾਰੇ ਪੀਸੇ ਹੋਏ ਆ, ਚਾਹੇ ਛੋਟਾ ਚਾਹੇ ਵੱਡਾ, ਲੇਕਿਨ ਖਾਸ ਕਰਕੇ ਜਿਹੜੇ ਪਿੰਡਾਂ ਵਿੱਚ ਨੁਕਸਾਨ ਹੋਇਆ ਦੁਕਾਨਦਾਰਾਂ ਦਾ, ਵਪਾਰੀਆਂ ਦਾ, ਉਹਨਾਂ ਦੀ ਜ਼ਰੂਰ ਮਾਲੀ ਸਹਾਇਤਾ ਕਰਨੀ ਚਾਹੀਦੀ ਹੈ। ਸਰਕਾਰ ਨੂੰ ਵੀ, ਆਮ ਜਥੇਬੰਦੀਆਂ ਨੂੰ ਵੀ ਜਾ ਕੇ ਸਹਾਇਤਾ ਕਰਨੀ ਚਾਹੀਦੀ ਹੈ। ਮੈਂ ਫਿਰ ਦੁਬਾਰਾ ਪੂਰਜ਼ੋਰ ਨਾਲ ਮੰਗ ਕਰਦਾ ਵਾਂ ਸਰਕਾਰ ਅੱਗੇ ਕਿ ਜਿਹੜੀ ਇਹ ਹੈ ਵੀ ਪਾਰਟੀ ਦੀ ਨਾ ਮਤਲਬ ਅਹ, ਦੁਕਾਨਦਾਰਾਂ ਨੂੰ, ਜਿਹੜੇ ਛੋਟੇ ਦੁਕਾਨਦਾਰ ਹੈ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਦੁਕਾਨਦਾਰ ਉਹ ਕਿਤੇ ਪਿੱਛੇ ਨਾ ਜਾਵੇ, ਦੁਕਾਨਦਾਰ ਕਿਤੇ ਖਤਮ ਨਾ ਹੋ ਜਾਵੇ। ਛਾ ਬਾਕੀ ਤੇ ਜਿੰਨੇ ਵੀ ਜ਼ਿਮੀਂਦਾਰ ਹੈ ਜਾਂ ਵ- ਕਿਸਾਨ ਭਰਾ ਹੈ, ਉਹਨਾਂ ਦੀ ਤੇ ਸਹਾਇਤਾ ਸਰਕਾਰ ਵੱਲੋਂ ਹੋ ਰਹੀ ਹੈ, ਸੈਂਟਰ ਵੱਲੋਂ ਵੀ ਹੋ ਰਹੀ ਹੈ, ਲੇਕਿਨ ਦੁਕਾਨਦਾਰ ਦੀ, ਕਿਸੇ ਵੀ ਵਪਾਰੀ ਦੀ, ਮੈਂ ਫਿਰ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਇਹਨਾਂ ਦੀ ਕੋਈ ਵੀ ਸਹਾਇਤਾ ਨਹੀਂ ਕਰ ਰਿਹਾ। ਇਹਦੇ ਵੱਲ ਜ਼ਰੂਰ ਧਿਆਨ ਦਿਓ। ਬਹੁਤ ਬਹੁਤ ਧੰਨਵਾਦ।
Thank you. ਹਾਂਜੀ ਦਰਸ਼ਕੋ, ਅੱਜ ਅਰੋੜਾ ਮਹਾਸਭਾ ਪੰਜਾਬ ਦੇ ਕੌਮੀ ਚੇਅਰਮੈਨ ਤੇ ਉੱਘੇ ਕਾਰੋਬਾਰੀ ਸ਼੍ਰੀ ਧਰਮਪਾਲ ਗਰੋਵਰ ਜੀ ਬੈਠੇ ਨੇ। ਗਰੋਵਰ ਸਾਹਿਬ, ਅੱਜ ਦੀ ਇੱਕ ਮੀਟਿੰਗ ਹੋਈ ਆ ਅਰੋੜਾ ਮਹਾਸਭਾ ਤੇ ਵਪਾਰ ਮੰਡਲ ਦੀ, ਕੀ ਕਹਿਣਾ ਚਾਹੋਗੇ?
ਅੱਜ ਤੇ ਵਪਾਰ ਮੰਡਲ ਦੀ ਹੋਈ ਜਿਹੜੀ ਮੀਟਿੰਗ, ਸਾਡੇ ਯਸ਼ ਮਹਾਜਨ ਜੀ ਪ੍ਰਧਾਨ ਜੀ, ਵਿਕਰਮ ਅਰੋੜਾ ਜੀ ਸਿਟੀ ਦੇ ਔਰ ਪੰਜਾਬ ਦੇ ਜਿਹੜੇ ਵਾਈਸ ਪ੍ਰਧਾਨ ਆ ਸਾਡੇ ਕਮਰ ਇਕਬਾਲ ਜੀ, ਜਿਹੜੇ ਟ੍ਰੇਡਸ ਬੋਰਡ ਦੇ ਪੰਜਾਬ ਦੀ ਕਾਰਜਕਾਰਨੀ ਦੇ ਵਿੱਚ ਨੇ, ਸਾਡੇ ਯੂਥ ਦੇ ਜਿੰਮੀ ਜੀ, ਸਾਡੇ ਅਰੋੜਾ ਸਾਹਿਬ, ਜੈਨ ਸਾਹਿਬ, ਸਾਰੇ ਵਧੀਆ ਪਰਿਵਾਰਕ ਸੰਬੰਧ ਸਾਰਿਆਂ ਨੇ ਇੱਕ ਦੂਜੇ ਨਾਲ ਤੇ ਕਾਫੀ ਉਤਸ਼ਾਹ ਨਾਲ ਯੁਵਾ ਪੀੜ੍ਹੀ ਜਿਹੜੀ ਬਿਜ਼ਨਸ ਦੇ ਦੌਰ ਵਿੱਚੋਂ ਲੰਘ ਰਹੀ ਹੈ ਤੇ ਸਾਰੇ ਵਿਕਰਮ ਨਾਲ ਸਾਥ ਦੇ ਰਹੇ ਨੇ ਤੇ ਇੱਕ ਦੂਸਰੇ ਦਾ ਇਦਾਂ ਹੀ ਸਾਥ ਦਿੰਦੇ ਰਹਿਣਗੇ। ਕੋਈ ਮੁਸ਼ਕਲਾਂ ਆਉਂਦੀਆਂ ਨੇ, ਅੱਜ ਹਲਕਾ ਇੰਚਾਰਜ ਚੰਦੀ ਜੀ ਆਏ ਸੀ, ਉਹਨਾਂ ਨੂੰ ਆਪਣੇ ਅੱਗੇ ਸਾਰੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣ ਵਾਸਤੇ ਕੀਤੀਆਂ ਨੇ, ਕਿਉਂਕਿ ਵਪਾਰੀਆਂ ਨੇ ਅੱਜ ਸਾਰੇ ਕਪੂਰਥਲੇ ਦੇ ਵਪਾਰੀਆਂ ਨੇ, ਪ੍ਰਧਾਨ ਜੀ ਨੇ ਸਾਨੂੰ ਇੱਕ ਜ਼ਿੰਮੇਵਾਰੀ ਸਰਪ੍ਰਸਤ ਦੀ ਦਿੱਤੀ ਹੈ, ਬਾਕੀ ਦੀ ਤਰ੍ਹਾਂ ਹੀ ਨਿਭਾਵਾਂਗੇ ਔਰ ਵਪਾਰੀਆਂ ਨਾਲ ਹਮੇਸ਼ਾ ਹੀ ਜਿਹੜੀਆਂ ਜ਼ਿੰਦਗੀ ਦੀਆਂ ਤਜਰਬੇ ਦੀਆਂ, ਉਹ ਹੀ ਇੱਕ ਛੋਟੀ ਜਿਹੀ ਦੁਕਾਨ ਮਤਾਬਗੜ੍ਹ ਤੋਂ ਉੱਠ ਕੇ ਹੋਲਸੇਲ ਦਾ ਬਾਬਾ ਤੇਲੂ ਜੀ ਦੀ ਦੇਣ ਹੈ ਜੋ ਸਾਡੇ ਕੋਲ ਹੈ, ਜੋ ਤਜਰਬਾ ਆਪਣਾ ਜ਼ਿੰਦਗੀ ਦਾ ਸ਼ੇਅਰ ਕਰਾਂਗੇ। ਉਹ ਅੱਤਵਾਦ ਦੇ ਵਿੱਚ ਵੀ ਬੜਾ ਵੱਡਾ ਕਾਰੋਬਾਰ ਕਰਿਆਨੇ ਦਾ ਸੀਗਾ ਔਰ ਉਹੀ ਤੇਰਾਂ ਸਾਲ ਤਪੱਸਿਆ ਜਿਹੜੀ ਅੰਮ੍ਰਿਤਸਰ ਰੋਜ਼ ਦਸ ਬਾਰਾਂ ਗੱਡੀਆਂ ਮੈਟਾਡੋਰਾਂ ਭਰ ਕੇ ਲਿਆਉਂਦੇ ਸੀਗੇ ਤੇ ਆਪਣੇ ਅੰਮ੍ਰਿਤ ਬਾਜ਼ਾਰ 'ਚ ਹੋਲਸੇਲ ਦਾ ਕੰਮ ਕਰਦੇ ਸੀਗੇ। ਆਪਣੀ ਜ਼ਿੰਦਗੀ ਦੇ ਜਦੋਂ ਕੋਈ ਸਿਆਣਾ ਬੰਦਾ ਹੋ ਜਾਂਦਾ ਹੈ, ਬੱਚਿਆਂ ਨੂੰ ਤੇ ਸਮਝਾ ਹੀ ਸਕਦਾ ਹੈ। ਇਹਨਾਂ ਨੂੰ ਅੱਜ ਦੱਸਿਆ ਹੈ ਵੀ ਇੱਕ ਦੂਸਰੇ ਦੀ ਸ਼ਿਕਾਇਤ ਨਹੀਂ ਕਰਨੀ, ਏਕਤਾ ਦੇ ਨਾਲ ਚੱਲਣਾ ਹੈ, ਸਹਿਣਸ਼ੀਲਤਾ ਰੱਖਣੀ ਹੈ, ਸੈਟਲਮੈਂਟ ਕਰਨੀ ਹੈ ਜ਼ਿੰਦਗੀ ਦੇ ਵਿੱਚ, ਚਾਹੇ ਪਰਿਵਾਰ ਹੈ, ਚਾਹੇ ਵਪਾਰੀ ਹੈ ਤੇ ਚਾਹੇ ਅਫਸਰ ਹੈ। ਆਪਾਂ ਉਹਦੇ ਨਾਲ ਝਗੜਨਾ ਨਹੀਂ ਗਾ, ਉਹਨੂੰ ਕਾਨੂੰਨ ਦੇ ਨਾਲ, ਮੈਰਿਟ ਦੇ ਨਾਲ ਕੰਮ ਕਰਾਉਣਾ ਹੈ। ਕੋਈ ਮੁਸ਼ਕਲ ਆਉਂਦੀ ਹੈ ਤੇ ਉੱਪਰਲੀ ਟੀਮ ਨਾਲ ਗੱਲ ਸਾਂਝੀ ਕਰਕੇ ਵਿਕਰਮ ਜੀ ਨਾਲ, ਜੱਜ ਜੀ ਨਾਲ ਦਸ ਬੰਦੇ ਲਿਜਾਓ ਔਰ ਆਪਣੇ ਨਾਲ ਜਾ ਕੇ ਜਿਹੜਾ ਇਨਸਾਫ ਲੈ ਕੇ ਆਓ। ਤੁਹਾਨੂੰ ਕਿਉਂ ਸਰਕਾਰ ਨੂੰ ਟੈਕਸ ਭਰਨ ਵਾਲਾ ਵਪਾਰੀ ਹੈ, ਇੱਕ ਰੀੜ੍ਹ ਦੀ ਹੱਡੀ ਹੈ ਵਪਾਰ ਦੇ, ਤੇ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਵਪਾਰੀਆਂ ਨੂੰ ਜਿਹੜਾ ਅਫਸਰਾਂ ਨੂੰ ਹਦਾਇਤ ਕੀਤੀ ਜਾਵੇ ਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋ ਜਾਣ, ਉਹਨਾਂ ਨੂੰ ਕੋਈ ਬੈਠਣ ਨੂੰ ਜਗ੍ਹਾ ਜਾਂ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਜਾਵੇ। ਫੋਰਨ ਦੇ ਵੀ ਤਰ੍ਹਾਂ ਟੈਕਸ ਲਾ ਦਿੱਤੇ ਸਰਕਾਰਾਂ ਨੇ, ਪਰ ਉਹਨਾਂ ਨੂੰ ਬਾਅਦ ਚ ਨਾ ਕੋਈ ਪੈਨਸ਼ਨ ਹੈ, ਨਾ ਕੋਈ ਮੈਡੀਕਲ ਹੈ। ਜੇ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕਿਸੇ ਦੀ ਦੁਕਾਨ ਨੂੰ ਅੱਗ ਲੱਗ ਜਾਂਦੀ ਹੈ, ਉਹਦਾ ਨੁਕਸਾਨ ਹੋ ਜਾਂਦਾ ਹੈ। ਅੱਜ ਕੱਲ੍ਹ ਬਹੁਤ ਹੋ ਰਹੇ ਨੇ, ਅੱਗਾਂ ਬਹੁਤ ਲੱਗ ਰਹੀਆਂ ਨੇ, ਵੱਡੇ ਵੱਡੇ ਸਟੋਰ ਸੜ ਜਾਂਦੇ ਨੇ। ਉਹਨਾਂ ਨੂੰ ਸਰਕਾਰ ਨੂੰ ਜ਼ਰੂਰ ਮਾਲੀ ਸਹਾਇਤਾ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਹੁਣ ਸੁਲਤਾਨਪੁਰ ਹਲਕੇ 'ਚ ਹੜ੍ਹ ਆਏ ਨੇ, ਉਹਦੇ ਵਿੱਚ ਜਿਹੜੇ ਛੋਟੇ ਛੋਟੇ ਦੁਕਾਨਦਾਰਾਂ ਦਾ ਨੁਕਸਾਨ ਹੋਇਆ ਵਾ, ਜ਼ਿਮੀਂਦਾਰਾਂ ਨੂੰ ਤੇ ਮੈਂ ਅੱਗੇ ਵੀ ਦੱਸਿਆ ਹੈ, ਉਹਨਾਂ ਨੂੰ ਤਾਂ ਗਰਦੌਰੀ ਦੇ ਪੈਸੇ ਮਿਲ ਜਾਣੇ ਨੇ ਫਸਲ ਦੇ, ਪਰ ਵਪਾਰੀ ਜਿਹੜੇ ਛੋਟੇ ਨੇ, ਫੜੀਆਂ ਵਾਲੇ ਨੇ ਜਾਂ ਛੋਟੇ ਵਰਕਸ਼ਾਪ ਨੇ, ਲੇਬਰ ਮਿਸਤਰੀ ਨੇ, ਇਹਨਾਂ ਦੀ ਵੀ ਜਿਹੜੀ ਭਰਵਾਈ ਕੀਤੀ ਜਾਵੇ ਔਰ ਸਾਰੇ ਆਪਣੇ ਫਰਜ਼ ਬਣਦਾ ਹੈ ਵਪਾਰੀਆਂ ਦਾ ਵੀ ਉਹਨਾਂ ਦੁਕਾਨਦਾਰਾਂ ਦੀ ਮਦਦ ਕੀਤੀ ਜਾਵੇ। ਇੱਕ ਦੂਜੇ ਦਾ ਸਹਿਯੋਗ ਦੇਵੋ, ਹਮੇਸ਼ਾ ਹੀ ਜਿਹੜਾ ਕਾਰੋਬਾਰ ਤੁਹਾਡਾ ਚੱਲਦਾ ਰਹੇ। ਆਪਣੇ ਅੱਗੋਂ ਫਰੰਟ ਖਾਲੀ ਰੱਖੋ, ਕੋਈ ਆਈ ਗੱਡੀ ਗਾਹਕ ਦੀ ਜਾਂ ਲੰਘਣ ਵਾਲਾ ਤੁਹਾਡੇ ਕੋਲ ਆਸਾਨੀ ਨਾਲ ਲੰਘ ਸਕੇ। ਤੇ ਇਸ ਕਰਕੇ ਸਾਰਿਆਂ ਨੂੰ ਜਿਹੜਾ ਵਪਾਰ ਆ ਅੱਛੇ ਢੰਗ ਨਾਲ ਚਲਾਉਣਾ ਚਾਹੀਦਾ, ਸੁੱਚਾ ਸੱਚਾ। ਕਿਸੇ ਦੀ ਸ਼ਿਕਾਇਤ ਕਰਨ ਦੀ ਬਜਾਏ ਕੰਪੀਟੀਸ਼ਨ ਕਰੋ, ਸਲਾਹ ਕਰ ਲਓ, ਉਹਦੇ ਨਾਲ ਮਸ਼ਵਰਾ ਕਰ ਲਓ। ਜੇ ਉਹ 'ਚ ਕਮੀ ਹੈ ਤਾਂ ਉਹਨੂੰ ਅੰਦਰ ਬਾਹ ਕੇ ਦੱਸ ਦਿਓ ਵੀ ਤੇਰੇ ਵਿੱਚ ਇਹ ਕਮੀ ਹੈ, ਇਹਨੂੰ ਕਮੀ ਨੂੰ ਦੂਰ ਕਰ ਦੇ। ਇਸ ਕਰਕੇ ਸਾਰੇ ਇੱਕ ਦੂਜੇ ਨਾਲ ਰਿਸ਼ਤਾ ਜਿਹੜਾ ਬਣਾਇਆ ਹੋਇਆ, ਇਹਨੂੰ ਲੰਬਾ ਚੱਲੂਗਾ। ਔਰ ਆਏ ਅੱਜ ਜਿਹੜੇ ਸਾਰੇ ਮੈਂਬਰਾਂ ਦਾ ਸਾਨੂੰ ਸਰਪ੍ਰਸਤ ਦਾ ਜਿਹੜਾ ਦਿੱਤਾ ਹੈ ਇਹਨਾਂ ਨੇ ਅਹੁਦਾ, ਉਹਨੂੰ ਇਹ ਆਪਣਾ ਫਰਜ਼ ਨਿਭਾਉਂਦੇ ਹੋਏ ਪਹਿਲੇ ਅਹੁਦੇ ਦੀ ਤਰ੍ਹਾਂ ਸਮਾਜ ਦੇ ਵਿੱਚ ਵਿਚਰਾਂਗੇ ਔਰ ਇੱਕ ਦੂਜੇ ਦੇ ਵਪਾਰੀਆਂ ਦਾ ਸਹਿਯੋਗ ਦੇਵਾਂਗੇ ਔਰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਔਰ ਮੈਂ ਇਹਨਾਂ ਸਾਰੇ ਆਏ ਗਿਆਂ ਦਾ ਧੰਨਵਾਦ ਕਰਦਾ ਹਾਂ, ਹਲਕਾ ਇੰਚਾਰਜ ਦਾ ਵੀ ਧੰਨਵਾਦ ਕਰਦੇ ਹਾਂ ਔਰ ਵਪਾਰ ਮੰਡਲ ਸਾਰੇ ਜਿਹੜੇ ਸਹਿਯੋਗ ਨਾਲ ਤੁਰਦੇ ਨੇ, ਸਾਰੇ ਟ੍ਰੇਡ ਦੇ ਸਾਰੇ ਇੱਕ ਦੂਜੇ ਨਾਲ, ਮਨਿਆਰੀ ਵਾਲੇ, ਕੱਪੜੇ ਵਾਲੇ ਔਰ ਸਾਰੇ ਜਿੰਨੇ ਕਲੋਥ ਮਰਚੈਂਟ ਇੱਕ ਦੂਜੇ ਨਾਲ ਜਿੰਨੇ ਏਜੰਸੀਆਂ ਵਾਲੇ ਨੇ, ਸਾਰਿਆਂ ਦਾ ਸਹਿਯੋਗ ਦਿਓ। ਕਿਸੇ ਦਾ ਕੋਈ ਪੈਸਾ ਨਾ ਮਰੇ ਔਰ ਕਿਸੇ ਦਾ ਕੋਈ ਲਾਸ ਨਾ ਹੋਵੇ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਦੀਵਾਲੀ ਦੀਆਂ, ਦੁਸਹਿਰੇ ਦੀਆਂ ਜਿਹੜੇ ਲੰਘ ਚੁੱਕਾ ਹੈ, ਦੀਵਾਲੀ ਦੀਆਂ, ਗੁਰੂ ਨਾਨਕ ਦੇਵ ਦੇ ਜਨਮ ਦਿਨ ਦੀਆਂ ਔਰ ਗੁਰਪੁਰਬ ਦੀਆਂ, ਔਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਬਾਹਰ ਬੈਠੇ ਵੀਰਾਂ ਨੂੰ ਵੀ, ਐਨ ਆਰ I ਨੂੰ, ਅਰੋੜਾ ਮਹਾਂਸਭਾ, ਸਾਰੇ ਪੰਜਾਬ ਨੂੰ ਬਹੁਤ ਬਹੁਤ ਮੁਬਾਰਕਾਂ। ਵਪਾਰ ਮੰਡਲ ਨੂੰ ਵੀ ਔਰ ਸਾਰੇ ਪੰਜਾਬ ਦੇ ਵਪਾਰੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਸਰਕਾਰ ਨੂੰ ਵਪਾਰੀਆਂ ਦੀ ਜ਼ਰੂਰ ਬਾਂਹ ਫੜਨੀ ਚਾਹੀਦੀ ਹੈ, ਉਹਦੀਆਂ ਦੁੱਖ ਤਕਲੀਫਾਂ ਜ਼ਰੂਰ ਸੁਣਨੀਆਂ ਚਾਹੀਦੀਆਂ। ਜੇ ਸਰਕਾਰ ਦਾ ਕਾਰੋਬਾਰ ਬਿਜ਼ਨਸ ਦਾ ਚੱਲੂਗਾ ਤੇ ਉਹਨੂੰ ਓਨਾ ਹੀ ਇਨਕਮ ਜਿਹੜੀ ਹੈ ਟੈਕਸ ਦੇ ਰੂਪ 'ਚ ਆਊਗੀ ਤੇ ਉਹਦਾ ਵੀ ਜਿਹੜਾ ਵਿਕਾਸ ਦਾ ਕੰਮ ਹੋਏਗਾ। ਜੈ ਹਿੰਦ, ਜੈ ਧੰਨਵਾਦ।
Thank you sir.